ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੈਂਡੀ ਬੰਦਸ਼ ਮੈਂ ਕੋਈ ਨ ਡਿਠਾ, ਤੂੰ ਨਾਨਕ ਮਨ ਭਾਣਾ। ਘੋਲ ਘੁਮਾਈ ਤਿਸ ਮਿੱਤਰ ਵਿਚੋਲੇ, ਜਹ ਮਿਲ ਕੰਤ ਪਛਾਣਾ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਤਨ ਕਰੈ ਮਾਨੁਖ ਡਹਿਕਾਵੈ, ਉਹ ਅੰਤਰ ਜਾਮੀ ਜਾਣੈ। ਪਾਪ ਕਰੇ ਕਰ ਮੁਕਰ ਪਾਵੈ, ਭੀਖ ਕਰੈ ਨਿਰਵਾਨੈ। ਜਤਨ ਕਰੈ ਮਾਨੁਖ ਡਹਿਕਾਵੈ, ਉਹ ਅੰਤਰ ਜਾਮੀ ਜਾਣੈ। ਪਾਪ ਕਰੇ ਕਰ ਮੁਕਰ ਪਾਵੈ, ਭੀਖ ਕਰੈ ਨਿਰਵਾਨੈ।
ਜਾਣਤ ਦੂਰ ਤੁਮ ਹੈ ਪ੍ਰਭ ਨੀਰ। ਉਤ ਤਾਕੈ ਉਤ ਤੇ ਉਤ ਪੇਖੈ, ਆਵੈ ਲੋਭੀ ਫੇਰ। ਰਹਾਉ। ਜਬ ਲਗ ਟੂਟੈ ਨਾਹੀ ਮਨ ਭਰਮਾ, ਤਬ ਲਗ ਮੁਕਤ ਨ ਕੋਈ। ਕਹੋ ਨਾਨਕ ਦਇਆਲ ਸੁਆਮੀ, ਸੰਤ ਭਗਤ ਜਨ ਸੋਈ। ਜਬ ਲਗ ਟੂਟੈ ਨਾਹੀ ਮਨ ਭਰਮਾ, ਤਬ ਲਗ ਮੁਕਤ ਨ ਕੋਈ। ਕਹੋ ਨਾਨਕ ਦਇਆਲ ਸੁਆਮੀ, ਸੰਤ ਭਗਤ ਜਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਆਪਾਂ ਸਾਰੇ ਅੱਜ ਦਾ ਜੋ Hukamnama sahib ਸਾਨੂੰ ਪ੍ਰਾਪਤ ਹੋਇਆ ਉਹਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ Hukamnama sahib ਸਾਨੂੰ ਪ੍ਰਾਪਤ ਹੋਇਆ ਛੇ ਸੌ ਅੱਸੀ ਅੰਗ ਦੇ ਉੱਤੇ ਸੁਭਾਇਮਾਨ ਧਨਾਸਰੀ ਮਹੱਲਾ ਪੰਜਵਾਂ, ਧਨਾਸਰੀ ਰਾਗ ਦੇ ਵਿੱਚ ਮਹੱਲਾ ਪੰਜਵਾਂ ਤੋਂ ਭਾਵ ਕਿ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਇਹ ਉਚਾਰਨ ਕੀਤੀ ਹੋਈ ਬਾਣੀ ਹੈ। ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਅੱਜ ਸਾਨੂੰ ਸਮਝਾ ਰਹੇ ਆ, ਯਤਨ ਕਰੈ ਮਾਨੁਖ ਡਹਿਕਾਵੈ ਉਹ ਅੰਤਰਜਾਮੀ ਜਾਣੈ। ਯਤਨ ਦਾ ਭਾਵ ਹੁੰਦਾ ਬਹੁਤ ਤਰੀਕੇ, ਜਿਵੇਂ ਕੋਈ ਕੰਮ ਕਰਨਾ ਹੋਵੇ ਕਈ ਤਰੀਕਿਆਂ ਦੇ ਨਾਲ ਬੰਦਾ ਕੰਮ ਕਰਦਾ ਹੈ। ਇਸੇ ਤਰ੍ਹਾਂ ਇੱਥੇ ਗੁਰੂ ਸਾਹਿਬ ਕਹਿੰਦੇ ਆ ਡਹਿਕਾਵੇ ਦਾ ਭਾਵ ਹੁੰਦਾ ਹੈ ਕਿਸੇ ਨਾਲ ਧੋਖਾ ਕਰਨਾ, ਠੱਗੀ ਕਰਨੀ, ਫਰੇਬ ਕਰਨਾ, ਉਹਨੂੰ ਕਹਿੰਦੇ ਨੇ ਡਹਿਕਾਵੇ। ਕਹਿੰਦੇ ਕਈ ਤਰ੍ਹਾਂ ਦੇ ਨਾਲ, ਕਈ ਤਰੀਕਿਆਂ ਦੇ ਨਾਲ ਅੱਜ ਲੋਕ ਇੱਕ ਦੂਜੇ ਦੇ ਨਾਲ ਧੋਖਾ ਕਰਦੇ ਆ, ਠੱਗੀਆਂ ਮਾਰਦੇ ਆ, ਯਤਨ ਕਰੈ ਮਾਨੁਖ ਡਹਿਕਾਵੈ, ਉਹ ਅੰਤਰਜਾਮੀ ਜਾਣੈ। ਕਹਿੰਦੇ ਇਨਸਾਨ ਭੁੱਲ ਜਾਂਦਾ ਕਿ ਮੈਨੂੰ ਕਿਹੜਾ ਕੋਈ ਵੇਖਦਾ, ਪਰ ਕਹਿੰਦੇ ਉਹ ਪਰਮਾਤਮਾ ਅੰਤਰਜਾਮੀ, ਉਹ ਤੇ ਕਹਿੰਦੇ ਸਾਰਿਆਂ ਨੂੰ ਵੇਖ ਰਿਹਾ ਨਾ ਕੀ ਕੀ ਕਰ ਰਹੇ ਹੋ। ਯਤਨ ਕਰੈ ਮਾਨੁਖ ਡਹਿਕਾਵੈ, ਉਹ ਅੰਤਰਜਾਮੀ ਜਾਣੈ। ਜਿਹੜਾ ਸਾਡੇ ਅੰਦਰ ਦੀਆਂ ਜਾਣਦਾ ਉਹ ਤੇ ਵੇਖ ਰਿਹਾ ਨਾ। ਸਿਆਣਿਆਂ ਦੀ ਇੱਕ ਕਹਾਵਤ ਹੈ, ਕਹਿੰਦੇ ਚਾਹੇ ਤੁਸੀਂ ਕੋਈ ਪਾਪ ਖੂਹ ਦੇ ਵਿੱਚ ਵੜ ਕੇ ਕਰ ਲਓ, ਕਹਿੰਦੇ ਉਹ ਇੱਕ ਨਾ ਇੱਕ ਦਿਨ ਉੱਘਾ ਹੋਏ ਜਾਣਾ। ਜਿਹੜੀਆਂ ਗੱਲਾਂ ਸਾਨੂੰ ਇਦਾਂ ਲੱਗਦਾ ਕਿ ਕੋਈ ਵੇਖ ਨਹੀਂ ਰਿਹਾ, ਕਹਿੰਦੇ ਪਰਮਾਤਮਾ ਤੇ ਜਿਹੜਾ ਅੰਤਰਜਾਮੀ ਉਹ ਤੇ ਵੇਖ ਹੀ ਰਿਹਾ ਨਾ। ਪਾਪ ਕਰੇ ਕਰ ਮੁਕਰ ਪਾਵੈ, ਭੇਖ ਕਰੈ ਨਿਰਵਾਨੈ। ਨਿਰਵਾਨੇ ਦਾ ਭਾਵ ਹੁੰਦਾ ਕਿ ਕਿਸੇ ਚੀਜ਼ ਦੀ ਸਾਨੂੰ ਲੋੜ ਨਾ ਹੋਵੇ, ਭੇਖ ਇਸ ਤਰ੍ਹਾਂ ਦਾ ਬਣਾ ਲਿਆ ਹੋਵੇ, ਜਿਵੇਂ ਸਾਧੂਆਂ ਦਾ ਭੇਖ ਹੋਵੇ। ਸਾਧੂ ਕਹਿੰਦੇ ਨੇ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ, ਸਾਨੂੰ ਪਰਮਾਤਮਾ ਮਿਲਣਾ ਚਾਹੀਦਾ। ਪਰ ਇੱਥੇ ਗੁਰੂ ਸਾਹਿਬ ਕਹਿੰਦੇ ਆ ਪਾਪ ਕਰੇ ਕਰ ਮੁਕਰ ਪਾਵੈ। ਜਿਹੜਾ ਕਹਿੰਦੇ ਪਾਪੀ ਬੰਦਾ, ਲੋਭੀ ਬੰਦਾ, ਕਹਿੰਦੇ ਬੜੇ ਪਾਪ ਕਰਦਾ, ਜੇ ਉਹਨੂੰ ਪੁੱਛ ਲਓ ਉਹ ਮੁੱਕਰ ਜਾਂਦਾ। ਤੇ ਮੁੱਕਰਦਾ ਤਾਂ ਹੈ ਕਿਉਂਕਿ ਉਹਨੇ ਭੇਖ ਪਹਿਰਾਵਾ ਇਸ ਤਰ੍ਹਾਂ ਦਾ ਕਰ ਰੱਖਿਆ ਕਿ ਉਹਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਪਰ ਪਾਪ ਬਹੁਤ ਕਰਦਾ। ਪਾਪ ਮਾੜੇ ਨੇ ਜੀ, ਪਾਪ ਚੰਗੇ ਨਹੀਂ ਹੁੰਦੇ। ਗੁਰੂ ਸਾਹਿਬ ਨੇ ਕਿਹਾ ਪਾਪ ਹੈ ਤਾਂ ਬੁਰਾ, ਲੱਗਦਾ ਪਾਪੀ ਨੂੰ ਪਿਆਰਾ। ਜਿਹੜੇ ਪਾਪੀ ਬੰਦੇ ਹੁੰਦੇ ਉਹਨਾਂ ਨੂੰ ਪਿਆਰਾ ਲੱਗਦਾ, ਪਾਪ ਹੈ ਬੁਰਾ। ਕਹਿੰਦੇ ਪਾਪ ਕਰੇ ਕਰ ਮੁੱਕਰ ਪਾਵੈ। ਅਸੀਂ ਕਿੰਨੀਆਂ ਗੱਲਾਂ ਜਿਹੜੀਆਂ ਟਾਈਮ ਟਾਈਮ ਤੇ ਮੁੱਕਰ ਜਾਂਦੇ ਆ, ਬੜੇ ਐਸੇ ਕੰਮ ਨੇ ਸਾਡੇ ਜਿਹੜੇ ਅਸੀਂ ਮਾੜੇ ਕਰ ਲੈਂਦੇ ਆ ਤੇ ਬਾਅਦ ਚ ਫਿਰ ਮੁੱਕਰਦੇ ਆ। ਜਾਣਤ ਦੂਰ ਤੁਮ ਹੈ ਪ੍ਰਭ ਨੇਰ। ਕਹਿੰਦੇ ਹੈ ਪਰਮਾਤਮਾ ਨੇੜੇ, ਅਸੀਂ ਜਾਣਦੇ ਆ ਕਿ ਪਰਮਾਤਮਾ ਤੇ ਬਹੁਤ ਦੂਰ ਹੈ, ਸੱਤਵੇਂ ਅਸਮਾਨ 'ਚ ਬੈਠਾ। ਕੋਈ ਕਹਿੰਦਾ ਦੱਖਣ ਵਾਲੇ ਪਾਸੇ ਹੈ, ਕੋਈ ਕਹਿੰਦਾ ਪੱਛਮ ਵਾਲੇ ਪਾਸੇ ਹੈ, ਤੇ ਕੋਈ ਕਹਿੰਦਾ ਸੱਤਵੇਂ ਅਸਮਾਨ ਤੇ ਹੈ, ਪਰ ਹੈ ਪਰਮਾਤਮਾ ਸਾਡੇ ਬਿਲਕੁਲ ਨੇੜੇ। ਉਹ ਤੇ ਕਹਿੰਦੇ ਹੱਥ ਤੋਂ ਵੀ ਨੇੜੇ ਹੈ, ਸਾਡੇ ਸਰੀਰ ਤੋਂ ਹੱਥ ਦੂਰੀ ਤੇ ਹੈ, ਪਰ ਗੁਰੂ ਸਾਹਿਬ ਕਹਿੰਦੇ ਉਹ ਤੇ ਹੱਥ ਤੋਂ ਵੀ ਨੇੜੇ ਹੈ। ਜਾਣਤ ਦੂਰ, ਅਸੀਂ ਜਾਣਦੇ ਹਾਂ ਕਿ ਪਰਮਾਤਮਾ ਬਹੁਤ ਬਹੁਤ ਦੂਰ ਹੈ। ਤੁਮ ਹੈ ਪ੍ਰਭ ਨੇਰ, ਕਹਿੰਦੇ ਉਹ ਤੇ ਬਹੁਤ ਨੇੜੇ ਹੈ। ਉਤ ਤਾਕੈ ਉਤ ਤੇ ਉਤ ਪੇਖੈ, ਆਵੈ ਲੋਭੀ ਫੇਰ। ਕਹਿੰਦੇ ਜਿਹੜਾ ਲੋਭੀ ਬੰਦਾ ਹੁੰਦਾ ਉਹ ਕਦੇ ਇੱਧਰ ਝਾਕਦਾ, ਕਦੇ ਇੱਧਰ ਝਾਕਦਾ, ਕਦੇ ਉੱਧਰ ਝਾਕਦਾ। ਉਤ ਤਾਕੈ ਉਤ ਤੇ ਉਤ ਪੇਖੈ, ਆਵੈ ਲੋਭੀ ਫੇਰ। ਕਹਿੰਦੇ ਲੋਭੀ ਬੰਦਾ ਐਸੇ ਜਾਲ 'ਚ ਫਸ ਜਾਂਦਾ, ਕਹਿੰਦੇ ਉਹਨੂੰ ਨਿਕਲਣਾ ਬੜਾ ਔਖਾ ਹੁੰਦਾ। ਜੇ ਕਿਤੇ ਗੁਰੂ ਦੀ ਕਿਰਪਾ ਹੋ ਜੇ ਨਾ ਜੀ, ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ। ਕਹਿੰਦੇ ਜੇ ਕਿਤੇ ਗੁਰੂ ਦੀ ਕਿਰਪਾ ਹੋ ਜੇ, ਇਹ ਜੁਗਤ ਪਹਿਚਾਣੀ ਜਾਵੇ, ਤੇ ਫਿਰ ਕਹਿੰਦੇ ਪਰਮਾਤਮਾ ਦੇ ਵਿੱਚ ਅਭੇਦ ਹੋਇਆ ਜਾਂਦਾ, ਫਿਰ ਇੱਕਮਿਕ ਹੋ ਜਾਂਦਾ ਪਰਮਾਤਮਾ ਦੇ ਵਿੱਚ ਬੰਦਾ। ਪਰ ਕਹਿੰਦੇ ਉਹ ਜਾਲ ਐਸਾ ਤੇ ਉਹਦੇ ਵਿੱਚੋਂ ਨਿਕਲਣਾ ਬਹੁਤ ਔਖਾ ਹੋ ਗਿਆ। ਰਹਾਉ, ਰਹਾਉ ਦਾ ਭਾਵ ਕਿ ਇਸ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣ ਦੀ ਲੋੜ ਹੈ ਭਾਈ। ਜਬ ਲਗ ਟੁੱਟੈ ਨਾਹੀ ਮਨ ਭਰਮਾ, ਤਬ ਲਗ ਮੁਕਤ ਨਾ ਕੋਏ। ਜਿੰਨਾ ਚਿਰ ਇਹ ਭਰਮ ਸਾਡੇ ਅੰਦਰੋਂ ਨਿਕਲਦਾ ਨਹੀਂ, ਚੋਰੀ ਦਾ, ਠੱਗੀ ਦਾ, ਜਿਹੜੇ ਲੋਕਾਂ ਦੇ ਨਾਲ ਧੋਖੇ ਕਰਦੇ ਆ, ਜਿੰਨਾ ਚਿਰ ਇਹ ਸਾਡੇ ਅੰਦਰੋਂ ਨਿਕਲਦਾ ਨਹੀਂ, ਓਨਾ ਚਿਰ ਕਹਿੰਦੇ ਕੋਈ ਬੰਦਾ ਮੁਕਤ ਨਹੀਂ ਹੋ ਸਕਦਾ। ਜੇ ਕੋਈ ਬੰਦਾ ਕਹੇ ਕਿ ਮੈਂ ਪਾਪ ਵੀ ਕਰ ਲਾਂ ਤੇ ਮੈਂ ਮੁਕਤ ਵੀ ਹੋ ਜਾਂ, ਤੇ ਚੋਰੀਆਂ ਵੀ ਕਰ ਲਾਂ ਮੈਂ ਮੁਕਤ ਵੀ ਹੋ ਜਾਂ, ਠੱਗੀਆਂ ਵੀ ਕਰ ਲਾਂ ਮੈਂ ਮੁਕਤ ਹੋ ਜਾਂ, ਗੁਰੂ ਸਾਹਿਬ ਕਹਿੰਦੇ ਇਸ ਤਰ੍ਹਾਂ ਤੇ ਭੁੱਲ ਜਾ। ਜਬ ਲਗ ਟੁੱਟੈ ਨਾਹੀ ਮਨ ਭਰਮ, ਜਿੰਨਾ ਚਿਰ ਮਨ ਦੇ ਅੰਦਰ ਪਿਆ ਹੋਇਆ ਭਰਮ ਭੁਲੇਖਾ ਉਹ ਤੇਰਾ ਨਿਕਲਦਾ ਨਹੀਂ, ਓਨਾ ਚਿਰ ਤੂੰ ਮੁਕਤ ਨਹੀਂ ਹੋ ਸਕਦਾ। ਕਹੋ ਨਾਨਕ ਦਇਆਲ ਸੁਆਮੀ, ਸੰਤ ਭਗਤ ਜਨ ਸੋਈ। ਕਹਿੰਦੇ ਜਿਸ ਤਰ੍ਹਾਂ ਪਰਮਾਤਮਾ, ਜਿੱਦੇ ਪਰਮਾਤਮਾ ਅਕਾਲ ਪੁਰਖ ਤੇਰੇ ਤੇ ਦਇਆਲ ਹੋ ਗਿਆ, ਤੈਂ ਮਾੜੇ ਕੰਮ ਛੱਡਤੇ, ਮਾੜਿਆਂ ਕੰਮਾਂ ਨੂੰ ਛੱਡਣ ਤੋਂ ਬਾਅਦ ਗੁਰੂ ਦੇ ਅੱਗੇ ਆ ਕੇ ਆਪਣਾ ਸੀਸ ਝੁਕਾ ਲਿਆ, ਕਹਿੰਦੇ ਫਿਰ ਹੋਣਾ ਕੀ ਹੈ? ਕਹੋ ਨਾਨਕ ਦਇਆਲ ਸੁਆਮੀ, ਕਹਿੰਦੇ ਫਿਰ ਪਰਮਾਤਮਾ ਤੇਰੇ ਤੇ ਦਇਆਲ ਹੋ ਜਾਣਾ, ਕਿਰਪਾਲ ਹੋ ਜਾਣਾ। ਫਿਰ ਹੋਣਾ ਕੀ ਹੈ? ਸੰਤ ਭਗਤ ਜਨ ਸੋਈ। ਕਹਿੰਦੇ ਫਿਰ ਤੂੰ ਸੰਤ ਵੀ ਬਣ ਜਾਏਗਾ, ਫਿਰ ਤੂੰ ਭਗਤ ਵੀ ਬਣ ਜਾਏਗਾ। ਤੇ ਜਿੰਨਾ ਚਿਰ ਤੂੰ ਚੋਰੀਆਂ ਕਰੇਗਾ, ਠੱਗੀਆਂ ਕਰੇਗਾ, ਓਨਾ ਚਿਰ ਕਹਿੰਦੇ ਤੂੰ ਭਗਤ ਨਹੀਂ ਬਣ ਸਕਦਾ। ਕਿੰਨੇ ਗੁਰਬਾਣੀ ਦੇ ਵਿੱਚ ਅਸੀਂ ਪੜ੍ਹਦੇ ਹਾਂ, ਕਿੰਨਿਆਂ ਦੀ ਬਾਣੀ ਹੈ ਜਿਹੜੇ ਸਦਨੇ ਭਗਤ ਵਰਗੇ, ਜਿਹੜੇ ਰੋਜ਼ ਮਾਸ ਕੱਟਦੇ ਸੀ, ਜਾਨਵਰਾਂ ਨੂੰ ਕੱਟਦੇ ਸੀ, ਪਰ ਕਹਿੰਦੇ ਪਰਮਾਤਮਾ ਦੇ ਨਾਲ ਜੁੜ ਗਏ, ਅਭੇਦ ਹੋ ਗਏ, ਕਹਿੰਦੇ ਫਿਰ ਉਹ ਸੰਤ ਬਣ ਗਏ, ਉਹ ਭਗਤ ਬਣ ਗਏ। ਇਸੇ ਤਰ੍ਹਾਂ ਇਹ ਹਰ ਇੱਕ ਤੇ ਲਾਗੂ ਹੁੰਦੀ ਹੈ ਜੀ ਗੱਲ। ਕਹਿੰਦੇ ਤੁਸੀਂ ਆਪਣੇ ਆਪ ਨੂੰ ਮਾਰ ਕੇ ਗੁਰੂ ਦੇ ਕੋਲ ਆ ਜਾਓ, ਕਹਿੰਦੇ ਫਿਰ ਗੁਰੂ ਤੁਹਾਡੇ ਤੇ ਕਿਰਪਾਲੂ ਦਇਆਲੂ ਹੋ ਜਾਣਾ, ਫਿਰ ਤੁਹਾਨੂੰ ਵੀ ਉਹਨੇ ਭਗਤ ਬਣਾ ਦੇਣਾ। ਜਬ ਲਗ ਟੁੱਟੈ ਨਾਹੀ ਮਨ ਭਰਮਾ, ਤਬ ਲਗ ਮੁਕਤ ਨ ਕੋਈ। ਕਹੋ ਨਾਨਕ ਦਇਆਲ ਸੁਆਮੀ, ਸੰਤ ਭਗਤ ਜਨ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।